ਪਰ ਉਹਨਾਂ ਗੱਲਾਂ ਨੂੰ ਵੇਖਦੇ, ਆਉਣ ਵਾਲੀ ਕਿਸਾਨੀ ਨੂੰ ਵੇਖਦੇ ਹੋਏ, ਆਉਣ ਵਾਲਾ ਭਵਿੱਖ ਵੇਖਦੇ ਹੋਏ, ਸਾਡੇ ਸੂਬਾ ਪ੍ਰਧਾਨ ਸਰਦਾਰ jagjeet singh dhallewal ਅੱਜ ਆਪਦੀ ਜਾਨ ਦੀ ਬਾਜੀ ਲਾਉਣ ਵਾਸਤੇ ਤਿਆਰ ਹੋ ਗਏ ਆ। ਮਰਨਾ ਕੋਈ ਸੌਖੀ ਗੱਲ ਨਹੀਂ, ਇਹ ਕਹਿ ਜ਼ਰੂਰ ਦੇਣਾ, ਪਰ ਕੋਈ ਮਰਨਾ ਕਿ ਕਿਸਾਨੀ ਲਈ, ਲੋਕਾਂ ਲਈ ਮਰਨਾ ਕੋਈ ਸੌਖੀ ਗੱਲ ਨਹੀਂ। ਕਈਆਂ ਆਗੂਆਂ 'ਚ ਹੁੰਦੇ ਆ ਸੌ, ਚਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਕਈਆਂ ਲੀਡਰਾਂ ਨੇ ਲੋਕਾਂ ਦੇ ਜਾਂ ਪੁੱਤ ਮਰਾ ਕੇ ਆਪ ਪਿੱਛੇ ਰਹਿ ਕੇ ਖੇਡਾਂ ਖੇਡੀਆਂ ਜਾਂ ਕੁਝ ਵੀ ਹੋਇਆ। ਡੱਲੇਵਾਲ ਸਾਹਿਬ ਉਹਨਾਂ ਜਥੇਬੰਦੀਆਂ 'ਚੋਂ ਨਹੀਂ, ਅੱਜ ਉਹ ਆਗੂ ਆਪਦੀ ਜਾਨ ਦੇਣ ਨੂੰ ਤਿਆਰ ਆ। ਕੈਡਰ ਉਹਦਾ ਮੇਰਾ ਮਗਰ ਹੋਵੇ। ਇਹ ਸਾਡੇ ਵਾਸਤੇ ਮੋਰਚਾ ਲੱਗਿਆ, ਇਹ ਆਪਣੇ ਪੋਤਰਿਆਂ ਪੁੱਤਾਂ ਵਾਸਤੇ ਲੱਗਿਆ, ਨੌਜਵਾਨਾਂ ਵਾਸਤੇ। ਇਸ ਤੇ ਵੱਧ ਤੋਂ ਵੱਧ ਅਪੀਲ ਕਰਦਾ ਉਹਨਾਂ ਵੀਰਾਂ ਨੂੰ ਕਿ ਆਓ ਇਹ ਮੋਰਚੇ ਵਿੱਚ ਸ਼ਮੂਲੀਅਤ ਕਰੀਏ ਤੇ ਸਰਦਾਰ jagjeet singh dhallewal ਦਾ ਸਮੁੱਚੀ ਕਿਸਾਨੀ ਦਾ ਸਾਥ ਦੇਈਏ, ਐਮਐਸਪੀ ਦਾ ਗਰੰਟੀ ਕਾਨੂੰਨ ਲੈ ਕੇ ਸਮੁੱਚੀ ਕਰਜ਼ਾ ਮਾਫੀ ਕਰਾਈਏ ਤੇ ਜਿਹੜੀ ਆਪਣੀ ਜ਼ਿੰਦਗੀ ਆ ਕਿਸਾਨੀ ਨੂੰ, ਇਹਨੂੰ ਕਿਸੇ ਸਫਲ ਧੰਦਾ ਬਣਾਈਏ। ਆਪਦਾ ਹੱਦੋਂ ਵੱਧ ਵੋਟਾਂ ਦੇ ਕੇ ਬਾਨਵੇਂ ਸੀਟਾਂ ਜਿਤਾ ਕੇ ਤੇ ਮੁੱਖ ਮੰਤਰੀ ਬਣਾਇਆ ਸੀ, ਪਰ ਉਹਨੇ Punjab ਦੇ ਨਾਲ ਬੇਸਲੂਕੀ ਕੀਤੀ ਅਤੇ ਕੇਂਦਰ ਦਾ ਭਾਈਵਾਲ ਬਣ ਕੇ ਕਿਸਾਨ ਮੋਰਚੇ ਤੇ ਵਾਰ ਕੀਤਾ ਇੱਕ। ਅਸੀਂ ਸਮਝਦੇ ਹਾਂ ਵੀ ਜਿਹੜੀ ਆਮ ਆਦਮੀ ਪਾਰਟੀ ਆ ਉਹ ਇੱਕ ਹਿਸਾਬ ਦੀ ਵੀ ਬੀ ਟੀਮ ਆ ਕੇਂਦਰ ਦੀ, ਬੀਜੇਪੀ ਦੀ। ਇਹ ਕਹਿ ਦਿੰਦੇ ਨਾ ਪਿੰਡਾਂ 'ਚ ਬਈ ਯਾਰ ਯੂਨੀਅਨ ਤਾਂ ਯਾਰ ਝੋਨਾ ਨਹੀਂ ਵਿਕਾਉਂਦੀਆਂ, ਲੜਦੀਆਂ ਨਹੀਂ, ਪਰ ਆਵਾ ਅੱਜ ਉਸੇ ਦੇ ਗਰੰਟੀ ਕਾਨੂੰਨ ਵਾਸਤੇ ਲੜੀ ਜਾਂਦੇ ਆ। ਵੇਖੋ ਜੀ, ਤੇਰਾਂ ਫਰਵਰੀ ਤੋਂ ਲੈ ਕੇ ਇਹ ਮੋਰਚਾ ਲਗਾਤਾਰ ਦਿੱਲੀ ਦੀਆਂ ਬਰੂਹਾਂ ਤੇ ਤਰਜ਼ ਤੇ ਹਰਿਆਣੇ ਦੇ ਉੱਤੇ ਲੱਗਾ ਹੋਇਆ ਬਾਰਡਰਾਂ ਤੇ। ਪਿਛਲੇ ਲੰਬੇ ਸਮੇਂ ਤੋਂ ਕਿਸਾਨ ਇੱਕ ਐਮਐਸਪੀ ਦੇ ਗਰੰਟੀ ਕਾਨੂੰਨ ਤੇ ਜਿਹੜਾ ਮੇਨ ਏਜੰਡਾ ਉੱਤੇ ਲੜ ਰਹੇ ਆ, ਜੋ ਕਿ ਬੀਜੇਪੀ ਸਰਕਾਰ ਮੋਦੀ ਨੇ ਵਾਅਦਾ ਵੀ ਕੀਤਾ ਸੀ ਵੀ ਜਦੋਂ ਅਸੀਂ ਸੱਤਾ 'ਚ ਆਏ ਤਾਂ ਉਦੋਂ ਤੁਹਾਨੂੰ ਕਾਨੂੰਨ ਬਣਾ ਕੇ ਦੇਵਾਂਗੇ। ਪਰ ਉਹਨਾਂ ਗੱਲਾਂ ਨੂੰ ਵੇਖਦੇ, ਆਉਣ ਵਾਲੀ ਕਿਸਾਨੀ ਨੂੰ ਵੇਖਦੇ ਹੋਏ, ਆਉਣ ਵਾਲਾ ਭਵਿੱਖ ਵੇਖਦੇ ਹੋਏ, ਸਾਡੇ ਸੂਬਾ ਪ੍ਰਧਾਨ ਸਰਦਾਰ jagjeet singh dhallewal ਅੱਜ ਆਪਦੀ ਜਾਨ ਦੀ ਬਾਜੀ ਲਾਉਣ ਵਾਸਤੇ ਤਿਆਰ ਹੋ ਗਏ ਆ। ਮਰਨਾ ਕੋਈ ਸੌਖੀ ਗੱਲ ਨਹੀਂ, ਇਹ ਕਹਿ ਜ਼ਰੂਰ ਦੇਣਾ, ਪਰ ਕੋਈ ਮਰਨਾ ਕਿ ਕਿਸਾਨੀ ਲਈ, ਲੋਕਾਂ ਲਈ ਮਰਨਾ ਕੋਈ ਸੌਖੀ ਗੱਲ ਨਹੀਂ। ਉਸ ਇਨਸਾਨ ਦਾ ਕੋਈ ਦੇਣ ਨਹੀਂ ਦੇ ਸਕਦਾ। ਸਮੁੱਚਾ ਉਹਨਾਂ ਦਾ ਪਰਿਵਾਰ ਅੱਜ ਨਾਲ ਆ। ਆਉਣ ਵਾਲੇ ਪੰਜਾਹਾਂ ਸਾਲਾਂ ਨੂੰ ਬਚਾਉਣ ਵਾਸਤੇ ਆਪਦੀ ਜਾਨ ਦੀ ਬਾਜੀ ਇਹ ਲਾਈ ਹੋਈ ਹੈ ਸਰਦਾਰ jagjeet singh dhallewal ਨੇ। ਉਹਨਾਂ ਦੀ ਜਿਹੜੀ ਸਿਹਤ ਦੀ ਗੱਲ ਆ, ਵੇਖੋ ਜੀ, ਉਹਨਾਂ ਦਾ ਕੱਲ ਕੱਲ ਦੀ ਮੈਡੀਕਲ ਦੀ ਰਿਪੋਰਟ ਦੇ ਹਿਸਾਬ ਨਾਲ ਸੱਤ ਕਿਲੋ ਭਾਰ ਘਟਿਆ ਤੇ ਉਹਨਾਂ ਦਾ ਸ਼ੂਗਰ ਲੈਵਲ ਵੀ ਕੁਛ ਡਾਊਨ ਹੋਇਆ ਤੇ ਜਿਹੜਾ ਬੀਪੀ ਆ ਉਹ ਥੋੜ੍ਹਾ ਜਿਹਾ ਅਪ ਹੋਇਆ ਸੀ, ਯਾਨੀ ਕਿ ਫਲਕਚੁਏਸ਼ਨ ਹੋ ਰਹੀ ਹੈ ਬਾਡੀ ਦੇ ਅੰਦਰ।
ਇਸ ਨੂੰ Punjab ਦੇ ਲੋਕਾਂ ਨੂੰ ਬੜਾ ਗੰਭੀਰਤਾ ਨਾਲ ਲੈਣਾ ਚਾਹੀਦਾ ਤੇ ਮੇਰੀ ਅਪੀਲ ਆ ਸਾਰੀ ਕਿਸਾਨੀ ਨੂੰ, ਜਮਾ ਸਾਰੀ ਕਿਸਾਨੀ ਜਮਾਤ ਨੂੰ ਕਿ ਭਰਾਵੋ, ਅੱਜ ਤੁਹਾਡੇ ਲਈ ਇੱਥੇ ਮੋਰਚਾ ਲੱਗਾ ਹੋਇਆ, ਕਿਸਾਨੀ ਲਈ ਲੜ ਰਹੇ ਆ, ਆਓ ਵੱਧ ਚੜ੍ਹ ਕੇ ਸ਼ਮੂਲੀਅਤ ਕਰੀਏ, ਇਸ ਅੰਦੋਲਨ ਨੂੰ ਸਿਖਰਾਂ ਤੇ ਚੜ੍ਹਾਈਏ ਤੇ ਸਫਲ ਬਣਾਈਏ।
ਸਿਰ ਧੜ ਦੀ ਬਾਜੀ ਡੱਲੇਵਾਲ ਸਾਹਿਬ ਨੇ ਲਾਈ ਹੋਈ ਹੈ। ਉਹ ਕਹਿੰਦੇ ਕਿ ਮੈਂ ਸਭ ਤੋਂ ਅੱਗੇ ਹੋਵਾਂਗਾ ਜਾਨ ਦੇਣ ਦੇ ਵਿੱਚ, ਨੌਜਵਾਨਾਂ ਦੀ ਜਾਨ ਨਹੀਂ ਜਾਣ ਦੇਣੀ। ਤੁਸੀਂ ਵੀ ਨੌਜਵਾਨ ਹੋ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਨਾ ਜਦੋਂ ਦਿੱਲੀ ਵਾਲਾ ਅੰਦੋਲਨ ਚੱਲਿਆ, ਬੜੇ ਤਾਨੇ ਜਾਂ ਬੜੇ ਕਈਆਂ ਆਗੂਆਂ 'ਚ ਹੁੰਦੇ ਆ, ਸੌ ਚਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਕਈਆਂ ਲੀਡਰਾਂ ਨੇ ਲੋਕਾਂ ਦੇ ਜਾਂ ਪੁੱਤ ਮਰਾ ਕੇ ਆਪ ਪਿੱਛੇ ਰਹਿ ਕੇ ਖੇਡਾਂ ਖੇਡੀਆਂ ਜਾਂ ਕੁਛ ਵੀ ਹੋਇਆ। ਡੱਲੇਵਾਲ ਸਾਹਿਬ ਉਹਨਾਂ ਜਥੇਬੰਦੀਆਂ 'ਚੋਂ ਨਹੀਂ, ਅੱਜ ਉਹ ਆਗੂ ਆਪਦੀ ਜਾਨ ਦੇਣ ਨੂੰ ਤਿਆਰ ਆ। ਕੈਡਰ ਉਹਦਾ ਮੇਰਾ ਮਗਰ ਹੋਵੇ, ਮੈਂ ਪਹਿਲਾਂ ਆਗੂ ਜਾਨ ਦੇਵੇ, ਕਿਉਂਕਿ ਉਹ ਪਰਿਵਾਰ ਮੰਨਦਾ ਜਥੇਬੰਦੀ ਸਾਰੀ ਨੂੰ ਤੇ ਪਰਿਵਾਰ ਦੇ ਮੁਖੀ ਦਾ ਫਰਜ਼ ਬਣਦਾ। ਡੱਲੇਵਾਲ ਸਾਹਿਬ ਕਹਿੰਦੇ ਵੀ ਪਹਿਲਾਂ ਮੈਂ, ਜੇ ਕੋਈ ਵੀ ਦੁੱਖ ਹੁੰਦਾ, ਪਹਿਲਾਂ ਮੈਂ ਆਪਦੀ ਜਾਨ ਤੇ ਹਟਾਵਾਂ, ਆਪਦੇ ਪਰਿਵਾਰ ਨੂੰ ਬਾਅਦ ਚ ਫੀਲ ਹੋਵੇ। ਹੋਰ ਸੁਣਾਓ ਜੀ।
Punjab ਦੇ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ, ਜਥੇਬੰਦੀ ਦਾ ਜਿਹੜਾ ਮੋਰਚਾ ਲੱਗਿਆ ਹੋਇਆ ਇੱਥੇ ਪਹੁੰਚਣ ਦੇ ਲਈ?
ਦੇਖੋ, ਮੇਰੇ Punjab ਦੇ ਨੌਜਵਾਨ ਸਾਰੇ ਮੇਰੇ ਵੀਰਾਂ ਨੂੰ ਇੱਕ ਹੀ ਅਪੀਲ ਹੈ ਕਿ ਭਰਾਵੋ, ਆ ਬਾਪੂ ਜੀ ਹੋਣੀ ਬੈਠੇ ਆ, ਇਹਨਾਂ ਨੇ ਤਾਂ ਆਪਦੀ ਜ਼ਿੰਦਗੀ ਲਈ ਕੱਢ, ਇਹ ਆਪਣੇ ਵਾਸਤੇ ਲੜ ਰਹੇ ਆ। ਵੱਧ ਤੋਂ ਵੱਧ ਵੀਹ ਸਾਲ ਐਮਐਸਪੀ ਤੇ ਹੋਰ ਵਿਕ ਜੂ ਫਸਲ। ਇਹ ਤਾਂ ਆਪਣੀ ਆਪਣੀ ਨੌਜਵਾਨੀ ਨੂੰ ਉਹਨਾਂ ਵਾਸਤੇ ਦਿੱਕਤਾਂ ਆਉਣੀਆਂ ਅੱਜ ਤੋਂ ਵੀਹਾਂ ਤੀਹਾਂ ਸਾਲਾਂ ਨੂੰ। ਇਹ ਸਾਡੇ ਵਾਸਤੇ ਮੋਰਚਾ ਲੱਗਿਆ, ਇਹ ਆਪਣੇ ਪੋਤਰਿਆਂ ਪੁੱਤਾਂ ਵਾਸਤੇ ਲੱਗਿਆ, ਨੌਜਵਾਨਾਂ ਵਾਸਤੇ। ਇਸ ਤੇ ਵੱਧ ਤੋਂ ਵੱਧ ਅਪੀਲ ਕਰਦਾ ਉਹਨਾਂ ਵੀਰਾਂ ਨੂੰ ਕਿ ਆਓ ਇਹ ਮੋਰਚੇ ਵਿੱਚ ਸ਼ਮੂਲੀਅਤ ਕਰੀਏ ਤੇ ਸਰਦਾਰ jagjeet singh dhallewal ਦਾ ਸਮੁੱਚੀ ਕਿਸਾਨੀ ਦਾ ਸਾਥ ਦੇਈਏ, ਐਮਐਸਪੀ ਦਾ ਗਰੰਟੀ ਕਾਨੂੰਨ ਲੈ ਕੇ ਸਮੁੱਚੀ ਕਰਜ਼ਾ ਮਾਫੀ ਕਰਾਈਏ ਤੇ ਜਿਹੜੀ ਆਪਣੀ ਜ਼ਿੰਦਗੀ ਆ ਕਿਸਾਨੀ ਨੂੰ, ਇਹਨੂੰ ਕਿਸੇ ਸਫਲ ਧੰਦਾ ਬਣਾਈਏ।
ਭਗਵੰਤ ਮਾਨ ਨੇ ਜੋ ਕਾਰਵਾਈ ਕੀਤੀ, ਜੋ ਡੱਲੇਵਾਲ ਜੀ ਨੂੰ ਇੱਥੋਂ ਮੋਰਚੇ 'ਚੋਂ ਚੁੱਕਿਆ ਗਿਆ ਪੁਲਿਸ ਦੇ ਵੱਲੋਂ, ਉਸ ਤੋਂ ਬਾਅਦ ਪੁਲਿਸ ਨੇ ਹੀ ਗੋਡੇ ਟੇਕ ਤੇ, ਕੀ ਕਹੋਗੇ ਇਸ ਸਾਰੀ ਕਾਰਵਾਈ ਦੇ ਪਿੱਛੇ?
ਵੇਖੋ ਜੀ, ਇਹ ਸਰਕਾਰਾਂ ਦਾ ਇਹ ਕਰਦੀਆਂ ਹੀ ਹੁੰਦੀਆਂ, ਪਰ ਜਿਹੜੀ ਭਗਵੰਤ ਮਾਨ ਨੇ ਕਿਸਾਨ ਮੋਰਚੇ ਨਾਲ ਇੱਕ ਮੋਰਚਾ ਉਹਦੇ ਬਰਾਬਰ ਪੈਰਲਲ ਕਿਸਾਨ ਮੋਰਚੇ ਨਾਲ ਆ ਵਾਢਾ ਲਾ ਕੇ ਇੱਕ ਉਹਦੇ ਬਰਾਬਰ ਮੋਰਚਾ ਖੋਲ੍ਹਣ ਵਾਲਾ ਕੰਮ ਕੀਤਾ, ਭਗਵੰਤ ਮਾਨ ਤੋਂ ਸਾਨੂੰ ਇਹ ਉਮੀਦ ਨਹੀਂ ਸੀ, ਕਿਉਂਕਿ ਭਗਵੰਤ ਮਾਨ ਨੂੰ ਬੜੀ ਲੋਕਾਂ ਨੇ ਆਪਦਾ ਹੱਦੋਂ ਵੱਧ ਵੋਟਾਂ ਦੇ ਕੇ ਬਾਨਵੇਂ ਸੀਟਾਂ ਜਿਤਾ ਕੇ ਤੇ ਮੁੱਖ ਮੰਤਰੀ ਬਣਾਇਆ ਸੀ, ਪਰ ਉਹਨੇ Punjab ਦੇ ਨਾਲ ਬੇਸਲੂਕੀ ਕੀਤੀ ਅਤੇ ਕੇਂਦਰ ਦਾ ਭਾਈਵਾਲ ਬਣ ਕੇ ਕਿਸਾਨ ਮੋਰਚੇ ਤੇ ਵਾਰ ਕੀਤਾ ਇੱਕ। ਸੋ ਅਸੀਂ ਸਮਝਦੇ ਹਾਂ ਵੀ ਜਿਹੜੀ ਆਮ ਆਦਮੀ ਪਾਰਟੀ ਆ, ਉਹ ਇੱਕ ਹਿਸਾਬ ਦੀ ਵੀ ਬੀ ਟੀਮ ਆ ਕੇਂਦਰ ਦੀ, ਬੀਜੇਪੀ ਦੀ। ਸੋ ਵੀ ਜਦੋਂ ਬੀਜੇਪੀ ਖਤਮ ਹੋਊ, ਉਦੋਂ ਆਪ ਕਵਰ ਕਰ ਲੂ। ਅੱਜ ਉਹਨਾਂ ਨੇ ਇਹ ਸਾਬਤ ਕਰਤਾ ਕਿ ਅਸੀਂ ਬੀਜੇਪੀ ਦੀ ਜਿਹੜੀ ਨੀਤੀ ਪਾਲਿਸੀ ਤੇ ਉਸੇ ਤੇ ਚੱਲਦੇ ਹਾਂ।
ਹੁਣ ਜੋ ਛੇ ਦਸੰਬਰ ਨੂੰ ਪਹਿਲਾ ਜੱਥਾ ਜਾਊਗਾ ਸ਼ੰਭੂ ਬਾਰਡਰ ਤੋਂ, ਉਹਦੀ ਕੀ ਤਿਆਰੀ ਹੈ ਨੌਜਵਾਨਾਂ ਦੇ ਵੱਲੋਂ ਤੇ ਕੀ ਕਹਿਣਾ ਚਾਹੋਗੇ ਵੀ ਜਿਹੜਾ ਜੱਥਾ ਪਹਿਲਾਂ ਰਵਾਨਾ ਹੋਊਗਾ, ਚਾਰ ਤਰੀਕ ਨੂੰ ਐਲਾਨ ਵੀ ਹੋਣਾ ਵੀ ਕਿੰਨੇ ਮੈਂਬਰ ਜਾਣਗੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਸ਼ੰਭੂ ਬਾਰਡਰ ਤੋਂ ਸੁਨੇਹਾ ਜਿੰਨਾ ਕੁ ਤੁਹਾਡੇ ਤੱਕ ਪਹੁੰਚਿਆ ਉਹਨਾਂ ਕੁ ਸਾਡੇ ਤੱਕ ਵੀ ਇਨਫੋਰਮੇਸ਼ਨ ਹੈ ਬਈ ਜਿਹੜਾ ਵੱਡਾ ਜਥਾ ਮੁੱਖ ਲੀਡਰਾਂ ਦਾ, ਜਿਹੜੇ ਜਿਵੇਂ ਕਿ ਡੱਲੇਵਾਲ ਸਾਹਿਬ ਇੱਥੇ ਜਾਣ ਦੀ ਬਾਜੀ ਲਈ ਆ, ਪਹਿਲਾਂ ਜਿਹੜੇ ਮੇਨ ਆਗੂ ਆ ਛੇ ਤਰੀਕ ਨੂੰ ਉਹ ਆਪਦਾ ਜਥਾ ਲੈ ਕੇ ਰਵਾਨਾ ਕਰਨਗੇ। ਜਿਹੜੇ ਨੌਜਵਾਨ ਆ ਜਾਂ ਹੋਰ ਸਾਥੀ ਆ ਉਹ ਮਗਰ ਰਹਿਣਗੇ, ਆਗੂ ਉਹਦੇ ਵਿੱਚ ਵੀ ਮੂਹਰੇ ਹੋਣਗੇ। ਜੇ ਕੋਈ ਉੱਨੀ ਇੱਕੀ ਹੁੰਦੀ ਆ, ਕੁਛ ਵੀ ਸਰਕਾਰ ਵਾਰ ਕਰਦੀ ਆ ਕਿਸਾਨੀ ਤੇ, ਤਾਂ ਉਹ ਆਪਦੀ ਜਾਨ ਤੇ ਹੰਢਾਉਣ ਨੂੰ ਤਿਆਰ ਆ। ਸੋ ਮੇਰੀ ਉੱਥੇ ਵੀ ਅਪੀਲ ਆ ਵੀ ਵੱਧ ਚੜ੍ਹ ਕੇ ਲੋਕੋ ਆਪਾਂ ਛੇ ਤਰੀਕ ਨੂੰ ਵੀ ਸ਼ੰਭੂ ਬਾਰਡਰ ਤੇ ਜਿਹੜਾ ਕਾਫਲਾ ਲੈ ਕੇ ਚੱਲ ਗਏ। ਤੇ ਹੁਣ ਤਕਰੀਬਨ ਕਿਸਾਨੇ ਵੀ ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਪਾਣੀ ਪੂਣੀ ਵਾਲਾ ਕੰਮ ਆ, ਕਣਕਾਂ ਬੀਜ ਲਈਆਂ ਗਈਆਂ ਜੀ। ਸੋ ਹੁਣ ਸਮਾਂ ਸਹੀ ਸਮਾਂ, ਢੁਕਵਾਂ ਸਮਾਂ ਲੜਾਈ ਦਾ ਹੋਣਾ ਸਿਆਲ 'ਚ। ਆਪਾਂ ਨੂੰ ਸਿਰ ਧੜ ਦੀ ਬਾਜੀ ਲਾ ਕੇ ਲੜਨਾ ਚਾਹੀਦਾ। ਇਹਦੇ ਵਿੱਚ ਕੋਈ ਦੋ ਰਾਇ ਨਹੀਂ ਵੀ ਪਿੱਛੇ ਹਟ ਜੀਏ, ਅੱਜ ਨਹੀਂ ਜਾਂ ਕੱਲ੍ਹ ਨੂੰ ਮਿਲ ਜੂਏ। ਭਰਾਵੋ, ਕੇਂਦਰ ਸਰਕਾਰ ਬੜੀ ਢੀਠ ਸਰਕਾਰ ਹੈ, ਆਪਾਂ ਨੂੰ ਮਾਰਨ ਤੇ ਤੁਰੀ ਹੋਈ ਹੈ। ਇਹ ਇਕੱਲੀ ਕੇਂਦਰ ਨਹੀਂ, ਇਹ ਡਬਲ ਡਿਊਟੀ ਦਾ ਕੇਂਦਰ ਦੇ ਪ੍ਰੈਸ਼ਰ ਹੈ। ਜਿਹੜੇ ਲੋਕ ਕਹਾਣੀ ਸਮਝਦੇ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਇਹ ਸਾਨੂੰ ਦਿਨੋਂ ਦਿਨ ਦਿਨੋਂ ਦਿਨ ਕਿਤੇ ਹੁਣ ਪਿਛਲੀ ਵਾਰੀ ਝੋਨੇ ਵਾਲਾ ਹੋਇਆ, ਐਂ ਕਿ ਤੁਸੀਂ ਵੇਖਿਆ ਹੀ ਆ ਮੰਡੀਆਂ 'ਚ ਪੰਜ ਪੰਜ ਕਿਲੋ ਸੱਤ ਸੱਤ ਕਿਲੋ ਕੱਟ ਲੱਗੇ ਆ। ਹੋ ਸਕਦਾ ਹੁਣ ਕਣਕ ਤੇ ਵੀ ਲੱਗ ਜੇ ਜੀ। ਇਹ ਦਿਨੋਂ ਦਿਨ ਕਿਸਾਨੀ ਵਾਲਾ ਡੋਬੇ ਵਾਲਾ ਕੰਮ ਹੀ ਤੁਰਿਆ ਆਉਂਦਾ। ਸੋ ਵੱਧ ਚੜ੍ਹ ਕੇ ਜੇ ਇਹਨੂੰ ਬਚਾਉਣਾ ਤਾਂ ਹੁਣ ਸਮਾਂ ਭਰਾਵੋ, ਫੇਰ ਨਾ ਕੱਲ੍ਹ ਨੂੰ ਕਹੀ ਜਾਓ ਜੇ ਬਈ ਯਾਰ ਯੂਨੀਅਨ ਤਾਂ ਲੜਦੀਆਂ ਨਹੀਂ। ਕਈ ਕਹਿ ਦਿੰਦੇ ਨਾ ਪਿੰਡਾਂ 'ਚ ਬਈ ਯਾਰ ਯੂਨੀਅਨ ਤਾਂ ਯਾਰ ਝੋਨਾ ਨਹੀਂ ਵਿਕਾਉਂਦੀਆਂ, ਲੜਦੀਆਂ ਨਹੀਂ। ਭਰਾਵੋ ਅੱਜ ਉਸੇ ਦੇ ਗਰੰਟੀ ਕਾਨੂੰਨ ਵਾਸਤੇ ਲੜੀ ਜਾਂਦੇ ਆ। ਸੋ ਅੱਜ ਅੱਜ ਮੌਕਾ, ਫਿਰ ਪਛਤਾਇਆ ਕਾ ਫਾਇਦਾ ਜਬ ਚੜੀਏ ਚੌਗੀ ਖੇਤ। ਸੋ ਹੁਣ ਹੀ ਸਮਾਂ ਮੇਰੇ ਵੀਰੋ, ਵੱਧ ਚੜ੍ਹ ਕੇ ਪੀੜਾ ਖਨੌਰੀ ਮੋਰਚੇ ਤੇ ਸ਼ੰਭੂ ਮੋਰਚੇ 'ਚ ਪਹੁੰਚੋ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਵੀਰ।